ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ। ਤੁਸੀਂ ਵੇਖ ਰਹੇ ਹੋ Awaaz E Khalak, ਮੈਂ ਤੁਹਾਡਾ ਆਪਣਾ ਰਵਿੰਦਰ ਸਿੰਘ ਢਿੱਲੋਂ। ਅੱਜ ਵੀ ਮੈਂ ਆਪਣੇ ਨਾਲ ਹੋਣਗੇ ਸੀਨੀਅਰ ਪੱਤਰਕਾਰ ਸਰਦਾਰ ਕੁਲਦੀਪ ਸਿੰਘ ਬਰਮਾਲੀਪੁਰ। ਬਰਮਾਲੀਪੁਰ ਸਾਹਿਬ, ਤੁਹਾਡਾ Awaaz E Khalak ਤੇ ਸਵਾਗਤ ਹੈ ਜੀ।
Thank you,
ਅਹ ਬਹੁਤ ਬਹੁਤ ਤੁਹਾਡਾ ਧੰਨਵਾਦ। ਜਦੋਂ ਵੀ ਅਸੀਂ ਤੁਹਾਨੂੰ ਸੱਦਾ ਦਿੰਦੇ ਹਾਂ ਆਵਾਜ਼ ਨਾਲ, ਤੁਸੀਂ ਸਟੂਡੀਓ ਦੇ ਵਿੱਚ ਹਾਜ਼ਰ ਹੋ ਜਾਂਦੇ ਹੋ।
thank you ਜੀ, thank you.
ਤੇ ਅੱਜ ਦੀ ਜਿਹੜੀ ਚਰਚਾ ਹੈਗੀ ਆ ਦੋਸਤੋ, ਇੱਕ ਨਵਾਂ ਹੀ ਵਿਸ਼ਾ ਹੈਗਾ। ਕਾਫੀ ਇੱਕ ਦੋ ਦਿਨ ਤੋਂ ਜਿਹੜੀ ਹੈਗੀ ਹੈ ਸੋਸ਼ਲ ਮੀਡੀਆ ਤੇ ਚਰਚਾ ਦਾ ਵਿਸ਼ਾ ਬਣੀ ਹੋਈ ਆ। ਹਰ ਇੱਕ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀ ਇਹ ਚਰਚਾ ਜਿਹੜੀ ਅਸੀਂ ਅੱਜ ਤੁਹਾਡੀ ਕਚਹਿਰੀ ਵਿੱਚ ਲੈ ਕੇ ਹਾਜ਼ਰ ਹੋਏ ਹਾਂ, ਇਹਨੂੰ ਸੁਣਨ ਦੇ ਲਈ ਕਾਫੀ, ਅਪਡੇਟ ਲੈਣ ਦੇ ਲਈ ਕਾਫੀ ਅਹ, ਉਤਾਵਲੇ ਹੋਏ ਹੋਏ ਨੇ।
ਉਤਾਵਲੇ ਨੇ।
ਤੇ ਬਰਮਾਲੀਪੁਰ ਸਾਹਿਬ, ਆਪਾਂ ਗੱਲ ਕਰਦੇ ਹਾਂ ਭਾਈ ਅਮ੍ਰਿਤਪਾਲ ਸਿੰਘ ਜੀ, ਮੈਂਬਰ ਆਫ ਪਾਰਲੀਮੈਂਟ, ਜੋ ਕਿ ਕਾਫੀ ਜ਼ਿਆਦਾ ਮਾਰਜਨ ਦੇ ਨਾਲ ਕਾਫੀ ਜ਼ਿਆਦਾ ਵੋਟਾਂ ਲੈ ਕੇ ਜਿੱਤੇ ਨੇ ਖੰ- ਸ੍ਰੀ ਖਡੂਰ ਸਾਹਿਬ ਤੋਂ। ਤੇ ਭਾਈ ਅਮ੍ਰਿਤਪਾਲ ਸਿੰਘ ਤੇ ਉਹਨਾਂ ਦੇ ਸਾਥੀਆਂ ਤੇ ਸਰਕਾਰ ਦੇ ਵੱਲੋਂ ਐਨ ਐਸ ਏ ਵਿੱਚ ਵਾਧਾ ਕਰ ਦਿੱਤਾ। ਇਹਦਾ ਕੀ ਇਹ ਮਾਮਲਾ ਹੈ? ਇਹਦੇ ਬਾਰੇ ਸਾਡੇ ਦਰਸ਼ਕਾਂ ਨੂੰ ਬਰਮਾਲੀਪੁਰ ਸਾਹਿਬ ਇਹ ਜਿਹੜੀ ਜਾਣਕਾਰੀ ਹੈ ਸਾਂਝੀ ਕਰੋ ਤਾਂ ਜੋ ਦਰਸ਼ਕਾਂ ਤੱਕ ਪੂਰੀ ਜਾਣਕਾਰੀ ਪਹੁੰਚ ਸਕੇ।
ਦੇਸ਼ ਵਿਦੇਸ਼ ਬੈਠੇ ਪੰਜਾਬੀਓ, ਸਤਿ ਸ੍ਰੀ ਅਕਾਲ। ਜਿੱਥੋਂ ਤੱਕ ਭਾਈ ਅਮ੍ਰਿਤਪਾਲ ਸਿੰਘ ਦੀ ਬੰਦ ਖਲਾਸੀ ਜਾਂ ਉਹਨਾਂ ਦੇ ਐਨ ਐਸ ਏ ਜਿਹੜੀ ਲਗਾਈ ਗਈ ਆ ਪੰਜਾਬ ਸਰਕਾਰ ਵੱਲੋਂ, ਉਹ ਉਹਦੇ ਵਿੱਚ ਵਾਧੇ ਦਾ ਸਵਾਲ ਹੈ, ਇਹ ਇੱਕ ਅਲੱਗ ਵਿਸ਼ਾ। ਪਰੰਤੂ ਦੇਸ਼ ਦਾ ਚੁਣਿਆ ਹੋਇਆ ਮੈਂਬਰ ਪਾਰਲੀਮੈਂਟ, ਜਿਵੇਂ ਤੁਸੀਂ ਦੱਸਿਆ, ਖਡੂਰ ਸਾਹਿਬ ਲੋਕ ਸਭਾ ਹਲਕੇ ਤੋਂ ਬਹੁਤ ਵੱਡੇ ਮਾਰਜਨ ਨਾਲ ਉਹਨਾਂ ਨੂੰ ਲੋਕਾਂ ਨੇ ਵੋਟਾਂ ਪਾਈਆਂ ਨੇ ਤੇ ਉਹ ਜੇਲ੍ਹ ਦੇ ਵਿੱਚ ਇਸ ਵੇਲੇ ਐਨ ਐਸ ਏ ਦਾ ਸਾਹਮਣਾ ਕਰ ਰਹੇ ਕਰ ਰਹੇ ਨੇ ਭਾਈ ਅਮ੍ਰਿਤਪਾਲ ਸਿੰਘ ਖਾਲਸਾ। ਉਹਨਾਂ ਦੀ ਐਨ ਐਸ ਏ ਵਧਾਈ ਗਈ ਆ, ਪਰ ਸਭ ਤੋਂ ਵੱਡਾ ਸਵਾਲ ਆ ਜਿਹੜਾ ਉਹ ਇਹ ਆ ਕਿ ਇਹਦੇ ਪਿੱਛੇ ਸਰਕਾਰਾਂ ਦੀ ਮਨਸ਼ਾ ਕੀ ਆ? ਸਰਕਾਰਾਂ ਕਿਉਂ ਵਾਰ-ਵਾਰ ਜਿਹੜੀ ਚੀਜ਼ ਨੂੰ ਲੋਕਾਂ ਨੇ ਰੱਦ ਕਰ ਦਿੱਤਾ, ਸਰਕਾਰ ਨੇ ਐਨ ਐਸ ਏ ਲਗਾਈ ਤੇ ਉਹਨੂੰ ਬੰਦ ਕਰ ਦਿੱਤਾ ਭਾਈ ਅਮ੍ਰਿਤਪਾਲ ਸਿੰਘ ਖਾਲਸਾ ਤੇ ਸਾਥੀਆਂ ਨੂੰ, ਉਹਦੇ ਖਿਲਾਫ ਲੋਕ ਫਤਵਾ ਦਿੰਦੇ ਨੇ ਆਪਣਾ। ਇੱਕ ਲੋਕ ਰਾਏ ਡੈਮੋਕ੍ਰੇਸੀ ਦਾ ਇੱਕ ਪਾਰਟ ਆ, ਹਿੰਦੁਸਤਾਨ ਦੇ ਲੋਕਤੰਤਰ ਦੀ ਖੂਬਸੂਰਤੀ ਆ, ਸੰਵਿਧਾਨ ਨੂੰ ਮੰਨਣ ਦੀ ਗੱਲ ਆ। ਜਿੱਥੋਂ ਤੱਕ ਸੰਵਿਧਾਨ ਦੀ ਸਹੁੰ ਖਾ ਕੇ ਪੇਪਰ ਫਾਈਲ ਕਰਨੇ, ਨੋਮੀਨੇਸ਼ਨ ਪੇਪਰ ਨੇ ਜਿਹੜੇ ਫਾਈਲ ਕਰਦਾ ਮਨੁੱਖ, ਤੇ ਜਿੱਤਣ ਤੋਂ ਬਾਅਦ ਉਹਨੇ ਫਿਰ ਸੰਵਿਧਾਨ ਦੀ ਸਹੁੰ ਖਾ ਕੇ ਦੇਸ਼ ਦੀ ਏਕਤਾ ਅਖੰਡਤਾ ਲਈ ਗੱਲ ਕਰਨੀ ਹੁੰਦੀ ਆ। ਤੇ ਸਾਡੇ ਦੇਸ਼ ਦਾ ਕਨਸਟੀਟਿਊਸ਼ਨ ਇਸ ਗੱਲ ਦੀ ਪ੍ਰਵਾਨਗੀ ਦਿੰਦਾ ਹੈ, ਇਸ ਇਸ ਗੱਲ ਨੂੰ ਪ੍ਰਵਾਨ ਕਰਦਾ ਹੈ ਕਿ ਚੁਣਿਆ ਹੋਇਆ ਨੁਮਾਇੰਦਾ ਜਿਹੜਾ ਜਿਸ ਵਾਸਤੇ ਲੋਕਾਂ ਨੇ ਉਹਨੂੰ ਭਾਵਨਾ ਨਾਲ ਚੁਣਿਆ ਤੇ ਉਹਨੂੰ ਉੱਥੇ ਜਾ ਕੇ ਲੋਕਾਂ ਦੇ ਹਿੱਤਾਂ ਦੀ ਗੱਲ ਤੇ ਆਪਣੀ ਗੱਲ ਆ ਜਿਹੜੀ ਦੇਸ਼ ਦੇ ਸੰਵਿਧਾਨ ਮੁਤਾਬਕ ਕਰਨੀ ਚਾਹੀਦੀ ਹੈ।
ਇੱਕ ਜੂਨ ਨੂੰ ਖਤਮ ਹੋਣੀ ਸੀ ਐਨ ਐਸ ਏ, ਜਿਹੜੀ ਹੁਣ ਵਧੀ ਆ। ਅਠਾਰਾਂ ਮਾਰਚ ਦੋ ਹਜ਼ਾਰ ਤੇਈ ਤੋਂ ਬਾਅਦ ਤਿੰਨ ਤਿੰਨ ਮਹੀਨੇ ਦੀ ਐਨ ਐਸ ਏ ਲਗਾਈ ਗਈ ਆ। ਇੱਕ ਜੂਨ ਦੋ ਹਜ਼ਾਰ ਤੇਈ ਤੋਂ ਸ਼ੁਰੂ ਹੋਈ ਸੀ ਦੁਬਾਰਾ।
ਬਲਵੰਤਪੁਰ ਬਲਵੰਤਪੁਰ ਸਾਹਿਬ, ਇੱਕ ਹੋਰ ਚਰਚਾ, ਜਿਹੜੇ ਭਾਈ ਅਮ੍ਰਿਤਪਾਲ ਉਹਨਾਂ ਦੀ ਜਿਹੜੀ ਗ੍ਰਿਫਤਾਰੀ ਆ ਉਹ ਤੋਂ ਬਾਅਦ ਸਟਾਰਟ ਹੋ ਗਈ, ਕੀ ਅਜੇ ਤੱਕ ਵੀ ਟਾਈਮ ਉਹਨਾਂ ਦਾ ਹੈਗਾ ਜੇ ਵਧਾਉਣ ਦੇ ਵਿੱਚ? ਅਜੇ ਕੁਛ ਟਾਈਮ ਦਿਨ ਕੁਝ ਪਤਾ ਲੱਗਿਆ ਸੂਤਰਾਂ ਤੋਂ ਵੀ ਕੁਛ ਟਾਈਮ ਪਿਆ ਉਹਨਾਂ ਦੀ ਜਿਹੜੀ ਐਨ ਐਸ ਏ ਵਧਾਉਣ ਦਾ ਚੱਕਰ ਹੈਗਾ।
ਜਿਹੜੀ ਹੁਣ ਐਨ ਐਸ ਏ ਵਧੀ, ਜਿਹੜੀ ਬੇਹੱਦ ਚਰਚਾ ਵਿੱਚ ਆ, ਮੈਂ ਉਹੀ ਤੁਹਾਨੂੰ ਦੱਸਣ ਦਾ ਯਤਨ ਕਰਾਂ।
ਜੀ
ਇਹ ਟੋਟਲ ਦਸ ਸਾਥੀਆਂ ਤੇ ਉਹਨਾਂ ਦੇ ਤੇ ਵਧਾਈ ਗਈ ਆ, ਜਿਨ੍ਹਾਂ ਨੂੰ ਅਠਾਰਾਂ ਮਾਰਚ ਦੋ ਹਜ਼ਾਰ ਤੇਈ ਨੂੰ ਮਤਲਬ ਫੜਿਆ ਸੀ ਸਰਕਾਰ ਨੇ, ਕਿਉਂਕਿ ਸਾਥੀ ਅੱਗੋਂ ਪਿੱਛੋਂ ਫੜ ਹੋਏ ਨੇ, ਭਾਈ ਸਾਹਿਬ ਬਾਅਦ ਚ ਫੜ ਹੋਏ ਨੇ, ਕੁਛ ਉਹਨਾਂ ਦੀ ਗ੍ਰਿਫਤਾਰੀ ਦਾ ਅੰਤਰ ਆ, ਉਸ ਹਿਸਾਬ ਨਾਲ ਇਹ ਜਿਹੜੀ ਐਨ ਐਸ ਏ ਆ ਵਧਾਈ ਜਾਂਦੀ ਆ।
ਜੀ
ਤੇ ਉਹਨਾਂ ਦੀ ਐਨ ਐਸ ਏ ਦੀ ਮਿਆਦ ਸੀ ਜਿਹੜੀ, ਜਿਨ੍ਹਾਂ ਵਿੱਚ ਭਾਈ ਗੁਰਮੀਤ ਸਿੰਘ ਬੁੱਕੜਵਾਲ ਬੁੱਕਣਵਾਲ, ਭਾਈ ਕੁਲਵੰਤ ਸਿੰਘ, ਦਲਜੀਤ ਸਿੰਘ ਕਲਸੀ, ਗੁਰਿੰਦਰਪਾਲ ਸਿੰਘ, ਭਗਵੰਤ ਸਿੰਘ ਪ੍ਰਧਾਨ ਮੰਤਰੀ ਬਾਜੇ ਕੇ ਜਿਨ੍ਹਾਂ ਨੂੰ ਕਹਿੰਦੇ ਨੇ, ਬਸੰਤ ਸਿੰਘ ਦੌਲਤਪੁਰਾ ਤੇ ਹੋਰ ਨੇ, ਹਨਾ। ਇਹਨਾਂ ਸਾਥੀਆਂ ਦੇ ਉੱਤੇ ਐਨ ਐਸ ਏ ਕਿਉਂ ਵਧਾਈ ਗਈ ਹੈ? ਇਸ ਕਰਕੇ ਕਿ ਜਿਹੜੀ ਪਿੱਛੇ ਇਹਨਾਂ ਦੀ ਤਿੰਨ ਮਹੀਨੇ ਦੀ ਮਿਆਦ ਸੀਗੀ, ਵਧਾਈ ਗਈ ਸੀ ਪਿੱਛੇ, ਅਠਾਰਾਂ ਮਾਰਚ ਦੋ ਹਜ਼ਾਰ ਤੇਈ ਨੂੰ ਇਹਨਾਂ ਤੇ ਲੱਗੀ ਸੀ ਐਨ ਐਸ ਏ ਤੇ ਹੁਣ ਅਠਾਰਾਂ ਮਾਰਚ ਦੋ ਹਜ਼ਾਰ ਚੌਵੀ ਨੂੰ ਖਤਮ ਹੋਈ ਸੀ। ਇਹ ਤੋਂ ਬਾਅਦ ਤਿੰਨ ਤਿੰਨ ਮਹੀਨੇ ਦੀ ਵਾਧੀ ਸੀ, ਪਰੰਤੂ ਹੁਣ ਸਰਕਾਰ ਨੇ ਇਹ ਅਠਾਰਾਂ ਅਠਾਰਾਂ ਮਾਰਚ ਦੋ ਹਜ਼ਾਰ ਚੌਵੀ ਨੂੰ ਖਤਮ ਹੁੰਦੀ ਹੈ ਜਦੋਂ, ਉਹ ਤੋਂ ਬਾਅਦ ਤਿੰਨ ਮਹੀਨੇ ਦੀ ਵਧਾਈ ਸੀ ਤੇ ਹੁਣ ਇਕੱਠੀ ਨੌ ਮਹੀਨੇ ਦੀ ਹੋਰ ਵਧਾ ਕੇ ਇਹਨੂੰ ਦੋ ਹਜ਼ਾਰ ਪੱਚੀ ਤੱਕ ਕਰ ਦਿੱਤਾ ਗਿਆ ਸਾਥੀਆਂ ਦੀ ਐਨ ਐਸ। ਇਸ ਵੇਲੇ ਇਸ ਵੇਲੇ ਭਾਈ ਅਮ੍ਰਿਤਪਾਲ ਸਿੰਘ ਦਾ ਨਾਂ ਇਹਦੇ ਵਿੱਚ ਨਹੀਂ ਸੀ। ਇਹਨਾਂ ਦੇ ਐਡਵੋਕੇਟ ਸਾਹਿਬ ਨੇ, ਖਾਰਾ ਸਾਹਿਬ ਨੇ ਜਾਣਕਾਰੀ ਸਾਰੇ ਮੀਡੀਆ ਚੈਨਲਸ ਦੇ ਉੱਤੇ, ਇੱਕ ਨਿੱਜੀ ਚੈਨਲ ਦੇ ਉੱਤੇ ਵੀ ਉਹਨਾਂ ਨੇ ਗੱਲਬਾਤ ਕਰਦਿਆਂ ਦੱਸਿਆ ਕਿ ਹੁਣ ਉੱਨੀ ਮਾਰਚ ਦੋ ਹਜ਼ਾਰ ਪੱਚੀ ਤੱਕ ਜਿਹੜੀ ਵਧੀ ਆ ਐਨ ਐਸ ਏ ਭਾਈ ਅਮ੍ਰਿਤਪਾਲ ਸਿੰਘ ਤੇ ਸਾਥੀਆਂ ਤੇ, ਭਾਈ ਅਮ੍ਰਿਤਪਾਲ ਸਿੰਘ ਦੀ ਹਲੇ ਪੈਂਡਿੰਗ ਆ ਕਿਉਂਕਿ ਉਹਨਾਂ ਦੀ ਵਧਣੀ ਆ, ਬਾਕੀ ਸਾਥੀਆਂ ਦੀ ਵੱਧ ਚੁੱਕੀ ਆ।
ਵੀ ਵਧਾ ਵੀ ਸਕਦੇ ਨੇ ਵੀ ਨਾ ਵੀ ਨਹੀਂ ਵੀ ਵਧਾ ਸਕਦੇ, ਮੈਂਬਰ ਆਫ ਪਾਰਲੀਮੈਂਟ ਦਾ ਜੀ ਵਿਚਾਰ ਹੋਊਗਾ।
ਜਿਹੜੀ ਨਹੀਂ ਜੀ, ਉਹ ਰਿਪੋਰਟ ਮੈਂ ਤੁਹਾਨੂੰ ਡਿਟੇਲ 'ਚ ਹੁਣੇ ਦੱਸ ਰਿਹਾ ਤੇ ਇਹਦੇ ਪਿੱਛੇ ਸਰਕਾਰ ਦੀ ਕੋਈ ਹੋਰ ਭਾਵਨਾ ਵੀ ਕੰਮ ਕਰ ਕਰਦੀ ਹੋ ਸਕਦੀ ਆ। ਹੁਣ ਪੰਜਾਬ ਸਰਕਾਰ, ਤੁਹਾਡੀ ਗੱਲ ਤੇ ਆਉਣਾ, ਪੰਜਾਬ ਸਰਕਾਰ ਨੇ ਐਸ ਐਚ ਓ ਅਜਨਾਲਾ, ਜਿੱਥੇ ਪਰਚਾ ਦਰਜ ਹੋਇਆ ਭਾਈ ਅਮ੍ਰਿਤਪਾਲ ਸਿੰਘ ਤੇ, ਐਸ ਐਚ ਓ ਅਜਨਾਲਾ ਨੇ ਇੱਕ ਰਿਪੋਰਟ ਤਿਆਰ ਕੀਤੀ ਆ। ਉਹਦੀ ਰਿਪੋਰਟ ਡੀ ਐਸ ਪੀ ਸਾਹਿਬ ਕੋਲ ਗਈ ਹੈ ਸੰਬੰਧਿਤ ਕੋਲ। ਉਹਨੇ ਰਿਪੋਰਟ ਦੇ ਵਿੱਚ ਇਸ ਗੱਲ ਦਾ ਹਵਾਲਾ ਦਿੱਤਾ ਹੈ ਕਿ ਇਹ ਜਿਹੜੀ ਐਨ ਐਸ ਏ ਭਾਈ ਅਮ੍ਰਿਤਪਾਲ ਸਿੰਘ ਦੇ ਸਾਥੀਆਂ ਦੀ ਖਤਮ ਹੋ ਰਹੀ ਆ, ਇਹਨੂੰ ਵਧਾਉਣ ਦੀ ਲੋੜ ਆ। ਉਹਨੇ ਬੜੇ ਵੱਡੇ ਵੱਡੇ ਐਫੀਡੈਵਿਟ, ਬੜੀ ਵੱਡੀ ਫਾਈਲ ਤਿਆਰ ਕੀਤੀ ਆ। ਅੱਗੇ ਡੀ ਐਸ ਪੀ ਸੰਬੰਧਿਤ ਜਿਹੜਾ ਹੈਗਾ ਉਹਦੇ ਕੋਲ ਗਈ ਆ ਤੇ ਅੱਗੇ ਐਸ ਐਸ ਪੀ ਕੋਲ ਗਈ ਆ। ਐਸ ਐਸ ਪੀ ਨੇ ਆਪਣੀ ਰਿਪੋਰਟ ਤਿਆਰ ਕੀਤੀ ਤੇ ਉਹਨਾਂ ਨੇ ਹਲਫੀਆ ਬਿਆਨ ਵਗੈਰਾ ਜੋ ਕਾਰਵਾਈ ਬਣਦੀ ਆ ਉਹ ਲਗਾ ਕੇ ਅੰਮ੍ਰਿਤਸਰ ਸਾਹਿਬ ਦੇ ਡੀ ਸੀ ਨੂੰ ਉਹ ਸਾਰੀ ਕਾਰਵਾਈ, ਅੰਮ੍ਰਿਤਸਰ ਸਾਹਿਬ ਦੇ ਡੀ ਸੀ ਨੇ ਪੰਜਾਬ ਦੇ ਹੋਮ ਸੈਕਟਰੀ ਨੂੰ ਇਹ ਜਿਹੜੀ ਫਾਈਲ ਆ ਇਹ ਭੇਜੀ ਆ। ਇਹਦੇ ਵਿੱਚ ਡਾਕੂਮੈਂਟੇਸ਼ਨ ਬਹੁਤ ਵੱਡੇ ਪੱਧਰ ਤੇ ਕੀਤੀ ਗਈ ਆ। ਖਾਰਾ ਸਾਹਿਬ ਦੱਸ ਰਹੇ ਸੀ ਕੱਲ੍ਹ ਇੱਕ ਅੱਜ ਇੱਕ ਨਿੱਜੀ ਚੈਨਲ ਨਾਲ ਗੱਲਬਾਤ ਕਰਦੇ ਕਿ ਇਸ ਫਾਈਲ ਦੇ ਵਿੱਚ ਲੋਕਾਂ ਦੇ ਬਿਆਨ, ਇਸ ਫਾਈਲ ਦੇ ਵਿੱਚ ਐਫੀਡੈਵਿਟਸ, ਇਸ ਫਾਈਲ ਦੇ ਵਿੱਚ ਪੁਰਾਣੇ ਐਫ ਆਈ ਆਰਜ਼ ਜਾਂ ਅਮਨ ਕਾਨੂੰਨ ਦਾ ਹਵਾਲਾ ਦੇ ਕੇ ਉਹਨਾਂ ਨੇ ਡੀਸੀ ਸਾਹਿਬ ਨੂੰ ਜਿਹੜੀ ਰਿਪੋਰਟ ਦਿੱਤੀ ਹੈ ਉਹ ਸੰਬੰਧਿਤ ਪੁਲਿਸ ਨੇ, ਉਹ ਹੋਮ ਸੈਕਟਰੀ ਆਫ ਪੰਜਾਬ ਨੂੰ ਦਿੱਤੀ, ਉੱਥੋਂ ਬਾਅਦ ਸੈਂਟਰ ਸਰਕਾਰ ਕੋਲ ਗਈ ਹੈ। ਹੁਣ ਸੈਂਟਰ ਸਰਕਾਰ ਤਾਂ ਖਾਰਾ ਸਾਹਿਬ ਕਹਿੰਦੇ ਸਿੱਧਾ ਇੱਕੋ ਗੱਲ ਤੇ ਸਪਸ਼ਟ ਕਰਦੀ, ਉਹਨਾਂ ਦਾ ਇੱਕ ਪੇਜ ਦਾ ਲੈਟਰ ਆ ਸਾਰਾ ਹੀ, ਜਿਹੜਾ ਉਹਨਾਂ ਨੇ ਕਿਹਾ ਕਿ ਸਾਨੂੰ ਪੰਜਾਬ ਸਰਕਾਰ ਵੱਲੋਂ ਆ ਹਦਾਇਤ, ਆ ਅਪੀਲ ਆਈ ਆ, ਰਿਕੁਐਸਟ ਆਈ ਆ, ਤੇ ਇਹਦੇ ਆਧਾਰ ਤੇ ਅਸੀਂ ਭਾਈ ਅਮ੍ਰਿਤਪਾਲ ਸਿੰਘ ਦੇ ਸਾਥੀਆਂ ਦੀ ਜਿਹੜੀ ਐਨ ਐਸ ਏ ਆ ਉਹਨੂੰ ਵਧਾ ਰਹੇ ਹਾਂ।
ਹੁਕਮ ਕਰਤੀ ਹੈ।
ਉਹਨਾਂ ਨੇ ਆਪਣਾ ਇੱਕ ਲੈਟਰ ਦੇ ਵਿੱਚ ਕੰਮ ਨਿਬੇੜਤਾ, ਤੇ ਜਿਹੜੇ ਇੱਥੋਂ ਲੈਟਰ ਗਏ ਨੇ ਉਹ ਬਹੁਤ ਵੱਡੇ ਲੈਵਲ ਤੇ ਤਿਆਰੀ ਕਰਕੇ ਪੂਰੀ ਐਨ ਐਸ ਏ ਵਧਾਉਣ ਵਾਸਤੇ ਇਹ ਸਾਰੇ ਭਾਈ ਅਮ੍ਰਿਤਪਾਲ ਸਿੰਘ ਦੇ ਸਾਥੀਆਂ ਦੀ। ਜਿੱਥੋਂ ਤੱਕ ਇਹ ਵਧਾਉਣ ਦਾ ਸਵਾਲ ਆ ਢਿੱਲੋਂ ਸਾਹਿਬ, ਸਭ ਤੋਂ ਜਿਹੜੀ ਵੱਡੀ ਮੇਰੇ ਦਿਮਾਗ 'ਚ ਗੱਲ, ਕਿਉਂਕਿ ਜਿਹੜੇ ਇਹ ਇਸ ਖੇਤਰ ਦੇ ਲੋਕ ਹੁੰਦੇ ਨੇ, ਭਾਈ ਅਮ੍ਰਿਤਪਾਲ ਸਿੰਘ ਆ ਜਾਂ ਹੋਰ ਨੇ ਸਾਥੀ, ਇਹ ਪੋਲੀਟੀਕਲੀ ਵੀ ਇਹਨਾਂ ਨੂੰ ਭਾਵੇਂ ਪੋਲੀਟੀਕਲੀ ਮੰਤਵ ਸਰਕਾਰਾਂ ਦਾ ਪੂਰਾ ਹੋਵੇ ਨਾ ਹੋਵੇ, ਤੇ ਦੇਸ਼ ਵਿਦੇਸ਼ ਤੇ ਟਿੱਪਣੀਆਂ ਆ ਰਹੀਆਂ ਨੇ ਬਹੁਤ ਸਾਰੇ ਲੋਕਾਂ ਦੀਆਂ ਕਿ ਜਲੰਧਰ ਉਪ ਚੋਣ ਹੋ ਰਹੀ, ਸ਼ਹਿਰੀ ਉਪ ਚੋਣ ਆ, ਤੇ ਸ਼ਹਿਰੀ ਉਪ ਚੋਣ ਦੇ ਵਿੱਚ ਸਰਕਾਰ ਨੇ ਇੱਕ ਮੈਸੇਜ ਜਿਹੜਾ ਹੈਗਾ ਨਾ ਉਹ ਦੇਣਾ ਹੁੰਦਾ ਹਿੰਦੂ ਲੋਕਾਂ ਨੂੰ। ਜਿਵੇਂ ਭਾਰਤੀ ਜਨਤਾ ਪਾਰਟੀ ਦਾ ਇੱਕ ਏਜੰਡਾ ਰਿਹਾ ਹੈ, ਕਾਂਗਰਸ ਦਾ ਵੀ ਕੋਈ ਨਾ ਕੋਈ ਏਜੰਡਾ ਹੈ ਜਾਂ ਰਿਹਾ ਹੋਵੇਗਾ। ਸਾਰੀਆਂ ਪੋਲੀਟੀਕਲ ਪਾਰਟੀਆਂ ਨੇ ਆਪਣੇ ਵੋਟ ਬੈਂਕ ਨੂੰ ਬਚਾਉਣ ਦਾ ਵਧਾਉਣ ਵਾਸਤੇ ਇੱਦਾਂ ਦੀ ਗੱਲ ਕਰਦੀਆਂ ਨੇ, ਜਿਵੇਂ ਲੋਕ ਕਹਿ ਰਹੇ ਨੇ ਦੇਸ਼ ਵਿਦੇਸ਼ ਤੇ ਕਿ ਜਲੰਧਰ ਉਪ ਚੋਣ ਵਿੱਚ ਹਿੰਦੂ ਵੋਟ ਦਾ ਪੱਤਾ ਜਿਹੜਾ ਉਹ ਇਸ ਗੱਲ ਨੂੰ ਆਧਾਰ ਬਣਾ ਕੇ ਵੇਖਿਆ ਜਾ ਰਿਹਾ ਹੈ ਕਿ ਭਾਈ ਅਮ੍ਰਿਤਪਾਲ ਸਿੰਘ ਤੇ ਸਾਥੀਆਂ ਦੀ ਐਨ ਐਸ ਏ ਵਧਾਉਣ ਦੀ ਵਜ੍ਹਾ ਇੱਕ ਇਹ ਵੀ ਹੋ ਸਕਦੀ ਹੈ ਲੋਕਾਂ ਨੂੰ ਦਿਖਾਉਣ ਵਾਸਤੇ ਕਿ ਅਸੀਂ ਇਸ ਤਰੀਕੇ ਨਾਲ ਕੰਮ ਕਰਦੇ ਹਾਂ। ਹੁਣ ਵਕੀਲ ਸਾਹਿਬ ਕਹਿੰਦੇ ਨੇ ਕਿ ਉੱਨੀ ਮਾਰਚ ਦੋ ਹਜ਼ਾਰ ਪੱਚੀ ਤੱਕ ਐਨ ਐਸ ਏ ਵਧੀ ਆ, ਅਸੀਂ ਕੋਰਟ ਦੇ ਵਿੱਚ ਸਾਡਾ ਕੇਸ ਆ ਜਿਹੜਾ ਪਹਿਲਾਂ ਚੱਲ ਗਿਆ, ਉਹ ਇੱਕ ਚਿੰਤਾ ਵਿਅਕਤ ਕਰਦੇ ਨੇ ਬਹੁਤ ਵੱਡੀ। ਉਹ ਕਹਿੰਦੇ ਨੇ ਕਿ ਦੇਖੋ ਦੇਸ਼ ਦੇ ਕਾਨੂੰਨ ਨੇ ਜਿਹੜੇ ਉਹ ਸਾਡੇ ਲਈ ਅਲੱਗ ਨੇ, ਸਿੱਖ ਕੌਮ ਲਈ ਅਲੱਗ ਕਾਨੂੰਨ ਨੇ। ਉਹ ਕਹਿੰਦੇ ਵੀ ਸਾਡੀ ਜਦੋਂ ਸਾਡਾ ਕੋਰਟ ਦੇ ਵਿੱਚ ਕੇਸ ਆ, ਐਨ ਐਸ ਏ ਦੇ ਬਿਟਵੀਨ ਸਾਡਾ ਕੇਸ ਦਾ ਫੈਸਲਾ ਹੋਣਾ ਚਾਹੀਦਾ। ਦੁਖਾਂਤ ਇਸ ਗੱਲ ਦਾ ਕਿ ਐਨ ਐਸ ਏ ਜਿਹੜੀ ਲੱਗੀ ਗਈ ਆ ਉਹਨੂੰ ਚੈਲੰਜ ਕੀਤਾ ਜਿਹੜੀ ਲੀਗਲ ਟੀਮ ਆ ਭਾਈ ਅਮ੍ਰਿਤਪਾਲ ਸਿੰਘ ਦੀ, ਪਰ ਉਹਦੇ ਚੈਲੰਜ ਦੇ ਬਾਵਜੂਦ ਵੀ ਕੇਸ ਆ ਜਿਹੜਾ ਉਹ ਕਿਸੇ ਕੰਢੇ ਅਦਾਲਤਾਂ ਵੱਲੋਂ ਨਹੀਂ ਲਗਾਇਆ ਜਾ ਰਿਹਾ। ਤੇ ਅੱਜ ਬੜੇ ਉਦਾਸ ਮਨ ਨਾਲ ਜਿਹੜੀ ਗੱਲ ਉਹ ਕਹਿ ਰਹੇ ਸੀ, ਸਨ ਅਸੀਂ ਵੀ ਇਹ ਗੱਲ ਦੀ ਚਿੰਤਾ ਜ਼ਾਹਰ ਕਰਦੇ ਹਾਂ ਕਿ ਅਸੀਂ ਦੂਜੇ ਦਰਜੇ ਦੇ ਸ਼ਹਿਰੀ ਨਹੀਂ। ਦੇਸ਼ ਅੰਦਰ, ਪੰਜਾਬ ਅੰਦਰ ਜਾਂ ਜਿੱਥੇ ਕਿਤੇ ਵੀ ਸਿੱਖ ਬੈਠਾ ਹੈ, ਪੰਜਾਬ ਦੇ ਵਿੱਚ ਬਹੁ ਗਿਣਤੀ 'ਚ ਆ, ਬਾਕੀ ਸਟੇਟਾਂ 'ਚ ਘੱਟ ਗਿਣਤੀ 'ਚ ਆ, ਪਰ ਇੱਕ ਦੇਸ਼ ਦੇ ਨਾਗਰਿਕ ਹੋਣ ਕਰਕੇ ਦੇਸ਼ ਦੇ ਅਮਨ ਕਾਨੂੰਨ ਨੂੰ ਮੰਨਣ ਵਾਲੇ ਨਾਗਰਿਕ ਨੇ, ਉਹਨਾਂ ਨੂੰ ਕਾਨੂੰਨੀ ਹੱਕ ਵੀ ਬਰਾਬਰ ਹੋਣੇ ਚਾਹੀਦੇ ਨੇ। ਪਰ ਇੱਥੇ ਕੁਝ ਅਲੱਗ ਤਰ੍ਹਾਂ ਦੀ ਗੱਲ ਆ। ਹੁਣ ਪੈਰੋਲ ਦੀ ਅਰਜ਼ੀ ਮੰਗੀ ਸੀ, ਇਹ ਮੈਂ ਤੁਹਾਡੀ ਜਾਣਕਾਰੀ 'ਚ ਵਾਧਾ ਕਰਾਂ ਕਿ ਭਾਈ ਅਮ੍ਰਿਤਪਾਲ ਸਿੰਘ ਨੇ ਸਹੁੰ ਚੁੱਕਣੀ ਹੈ ਐਜ਼ ਏ ਮੈਂਬਰ ਪਾਰਲੀਮੈਂਟ।
ਜੀ
ਕੰਸਟੀਟਿਊਸ਼ਨਲ ਹੱਕ ਬਣਦਾ ਜੀ ਸਹੁੰ ਚੁੱਕਣ ਦਾ, ਜਾਂ ਚਲੋ ਮੰਨ ਲੈਂਦੇ ਹਾਂ ਵੀ ਸਪੀਕਰ ਦੀ ਚੋਣ ਨਹੀਂ ਹੋਈ ਹਲੇ, ਸਹੁੰ ਚੁੱਕਣ 'ਚ ਸਮਾਂ, ਪਰ ਉਸ ਐਪਲੀਕੇਸ਼ਨ ਤੇ ਖਾਰਾ ਸਾਹਿਬ ਕਹਿੰਦੇ ਕੋਈ ਗੌਰ ਹੀ ਨਹੀਂ ਹੋਈ ਹੁਣ ਤੱਕ, ਨਹੀਂ ਕੁਝ ਦੱਸਿਆ ਗਿਆ ਸਰਕਾਰ ਵੱਲੋਂ, ਹਾਲੇ ਉਹ ਪੈਂਡਿੰਗ ਆ। ਪਹਿਲੀ ਜਿਹੜੇ ਪਹਿਲੇ ਕੇਸ ਨੂੰ ਚੈਲੰਜ ਕੀਤਾ ਗਿਆ ਸੀ ਕੋਰਟ ਦੇ ਵਿੱਚ, ਉਹ ਵੀ ਪੈਂਡਿੰਗ ਆ। ਪਰੰਤੂ ਅੱਜ ਦੀ ਸਥਿਤੀ ਵਿੱਚ ਜਦੋਂ ਸਾਥੀਆਂ ਨੂੰ ਐਨ ਐਸ ਏ ਵਧਾਉਣ ਦੀ ਗੱਲ ਆ, ਤੇ ਇਹ ਖਤਰਾ ਭਾਈ ਅਮ੍ਰਿਤਪਾਲ ਦੇ ਸਿੰਘ ਦੇ ਸਿਰ ਵੀ ਮੰਡਰਾ ਰਿਹਾ ਹੈ। ਇਨ ਫਿਊਚਰ ਉਹਨਾਂ ਦੀ ਜਦੋਂ ਬਾਕੀ ਕੇਸ ਸਾਰੇ ਪੈਂਡਿੰਗ ਨੇ, ਤੇ ਫਿਰ ਸਰਕਾਰ ਨੂੰ ਭਾਈ ਅਮ੍ਰਿਤਪਾਲ ਸਿੰਘ ਦੀ ਐਨ ਐਸ ਏ ਵਧਾਉਣ ਵਿੱਚ ਵੀ ਮੈਨੂੰ ਲੱਗਦਾ ਵੀ ਕੋਈ ਦੇਰੀ ਨਹੀਂ ਕਰੇਗੀ ਸਰਕਾਰ। ਇਸ ਕਰਕੇ ਖਤਰਾ ਇੱਕ ਬਹੁਤ ਵੱਡਾ ਮੰਡਰਾ ਰਿਹਾ। ਕੰਸਟੀਟਿਊਸ਼ਨਲ ਹੱਕ ਨੇ ਜਿਹੜੇ ਉਹ ਇਸ ਵੇਲੇ ਮੁਸੀਬਤ ਦੂਰ ਹੁੰਦੇ ਜਾ ਰਹੇ ਨੇ ਇਸ ਇਹਨਾਂ ਨੌਜਵਾਨਾਂ ਤੋਂ। ਤੇ ਪੰਜਾਬ ਦੀ ਸਟੇਟ ਦੀ ਗੌਰਮੈਂਟ ਨੇ ਹਿੰਦੁਸਤਾਨ ਸਰਕਾਰ ਨੂੰ ਜਿਹੜੀ ਰਿਪੋਰਟ ਭੇਜੀ ਵੱਡੇ ਪੱਧਰ ਤੇ ਬਣਾ ਕੇ, ਉਸ ਦੇ ਆਧਾਰ ਤੇ ਜਿਹੜੀ ਨੌਜਵਾਨਾਂ ਦੀ ਐਨ ਐਸ ਏ ਆ ਉਹ ਵਧਾ ਦਿੱਤੀ ਗਈ ਆ। ਟੋਟਲ ਦਸ ਸਾਥੀ ਨੇ।
ਬਿਲਕੁਲ ਜੀ, ਜੇਕਰ ਆਪਾਂ ਗੱਲ ਕਰੀਏ ਬਨਵਾਲੀਪੁਰ ਸਾਹਿਬ, ਇੱਕ ਜਿਹੜੇ ਪ੍ਰਧਾਨ ਮੰਤਰੀ ਬਾਜੇਕੇ ਨੇ, ਉਹਨਾਂ ਦੇ ਪੁੱਤਰ ਦੇ ਵੱਲੋਂ ਵੀ ਇੱਕ ਸੋਸ਼ਲ ਮੀਡੀਆ ਤੇ ਅਪੀਲ ਕੀਤੀ ਗਈ ਆ ਵੀ ਮੇਰੇ ਪਿਤਾ ਜੀ ਬਿਮਾਰ ਨੇ, ਵੀ ਅਰਦਾਸ ਕੀਆ ਵੀ ਸਾਰਿਆਂ ਨੂੰ ਅਰਦਾਸ ਕਰੋ ਵੀ ਮੇਰੇ ਪਿਤਾ ਜੀ ਠੀਕ ਹੋ ਜਾਣ। ਪਰ ਸਰਕਾਰਾਂ ਦਾ ਜੋ ਮਕਸਦ ਆ ਉਹਨਾਂ ਦਾ ਬਾਹਰ ਆਉਣਾ ਨਹੀਂ ਹੈਗਾ, ਬਾਹਰ ਨਹੀਂ ਭੇਜ ਰਹੇ ਵੀ ਸਾਰੇ ਜਿਹੜੇ ਹੈਗੇ ਨੇ ਪੰਜਾਬੀ ਪੰਜਾਬੀਅਤ ਨੂੰ ਪਿਆਰ ਕਰਨੇ ਵਾਲੇ, ਇਹ ਕੌਮ ਨੂੰ ਪਿਆਰ ਕਰਨੇ ਵਾਲੇ, ਵੀ ਉਹ ਸਾਰੇ ਅਰਦਾਸ ਕਰੋ ਵੀ ਸਾਡੇ ਜਿਹੜੇ ਸਾਰੇ ਸਿੰਘ ਨੇ ਵਾਪਸ ਆ ਜਾਣ, ਐਨ ਐਸ ਏ ਖਤਮ ਹੋ ਜਾਵੇ। ਪਰ ਜਿਹੜਾ ਸਰਕਾਰਾਂ ਦੇ ਵੱਲੋਂ ਹੈਗਾ ਇਹ ਕੁਝ ਨਹੀਂ ਲੱਗ ਰਿਹਾ ਹੈਗਾ। ਬਨਵਾਲੀਪੁਰ ਸਾਹਿਬ, ਇੱਕ ਇਸ ਦੇ ਨਾਲ ਇੱਕ ਹੋਰ ਸਵਾਲ ਖੜ੍ਹਾ ਹੁੰਦਾ ਕੀ ਭਾਈ ਅਮ੍ਰਿਤਪਾਲ ਸਿੰਘ ਅਤੇ ਉਹਨਾਂ ਦੇ ਜਿਹੜੇ ਸਾਥੀ ਨੇ ਜੇਲ੍ਹ 'ਚੋਂ ਵਾਪਸ ਆਉਣ ਦੀ ਜਿਹੜੀ ਸੰਭਾਵਨਾ ਉਹ ਖਤਮ ਹੋ ਗਈ ਆ? ਇਹਦੇ ਬਾਰੇ ਵੀ ਥੋੜ੍ਹੀ ਜਾਣਕਾਰੀ ਦੱਸੋ ਕੀ ਹੈ।
ਜਿੱਥੋਂ ਤੱਕ ਪ੍ਰਧਾਨ ਮੰਤਰੀ ਬਾਜੇਕੇ, ਆਪਾਂ ਤੁਹਾਡੇ ਯਾਦ ਹੋਣਾ ਆਪਾਂ ਚਰਚਾ ਕੀਤੀ ਸੀ Awaaz E Khalak ਤੇ, ਜਦੋਂ ਉਹ ਬਿਮਾਰ ਹੋਏ ਨੇ, ਉਹਨਾਂ ਦੀ ਸਿਹਤ ਵਿਗੜੀ ਹੈ ਡਿਬਰੂਗੜ੍ਹ ਜੇਲ੍ਹ ਦੇ ਵਿੱਚ, ਅਸਾਮ ਦੇ ਵਿੱਚ। ਅਪੀਲ ਬੱਚੇ ਵੱਲੋਂ ਕੀਤੀ ਜਾਂਦੀ ਹੈ, ਉਹਨਾਂ ਦੇ ਬੇਟੇ ਵੱਲੋਂ ਕੀਤੀ ਜਾਂਦੀ ਹੈ ਕਿ ਕਈ ਵਾਰ ਇਮੋਸ਼ਨਲ ਹੋ ਕੇ ਭਾਵਨਾਵਾਂ ਦੇ ਵਹਿਣ 'ਚ ਬਹਿ ਕੇ ਪੇਰੈਂਟਸ ਦੂਰ ਚਲੇ ਜਾਂਦੇ ਨੇ। ਜਦੋਂ ਜਿਨ੍ਹਾਂ ਬੱਚਿਆਂ ਦੇ ਮਾਪੇ ਉਹਨਾਂ ਤੋਂ ਦੂਰ ਹੋ ਜਾਂਦੇ ਨੇ, ਉਹਨਾਂ ਦੀ ਇੱਕ ਅਜੀਬ ਕਿਸਮ ਦੀ ਤਰਾਸਦੀ ਜਿਹੜੀ ਹੁੰਦੀ ਆ। ਹੁਣ ਪਰਿਸਥਿਤੀਆਂ ਦੇ ਵਿੱਚੋਂ ਪੀੜਾ ਨਿਕਲਦੀ ਆ, ਪੀੜਾ ਦੇ ਵਿੱਚੋਂ ਦੁਖਾਂਤ ਨਿਕਲਦੇ ਨੇ, ਤੇ ਦੁਖਾਂਤ ਦੇ ਵਿੱਚੋਂ ਸਮਾਜਿਕ ਦੁਖਾਂਤ ਨਿਕਲਦੇ ਨੇ, ਸਮਾਜਿਕ ਦੁਖਾਂਤ ਦੇ ਵਿੱਚੋਂ ਸਟੇਟਾਂ ਦਾ ਔਰ ਦੇਸ਼ ਦਾ ਨੁਕਸਾਨ ਆ ਜਿਹੜਾ ਉਹ ਨਿਕਲਦਾ। ਹੁਣ ਛੋਟੇ ਛੋਟੇ ਬੱਚੇ ਜਦੋਂ ਆਪਣੇ ਪਿਤਾ ਨੂੰ ਛਡਾਉਣ ਦੀ, ਆਪਣੇ ਪਿਤਾ ਦੀ ਤੰਦਰੁਸਤੀ ਲਈ ਅਪੀਲ ਕਰਦੇ ਨੇ, ਅੱਖਾਂ ਤੋਂ ਪਰੇ ਕੋਈ ਮਿਲਿਆ ਨਹੀਂ ਜਾ ਰਿਹਾ ਪ੍ਰੋਪਰ ਤਰੀਕੇ ਨਾਲ, ਕੋਈ ਬਹੁਤੀ ਫੋਨ ਤੇ ਗੱਲ ਵੀ ਨਹੀਂ ਹੋ ਸਕਦੀ।
ਨਹੀਂ, ਉਹਨਾਂ ਨੇ ਫੋਨ ਤੇ ਵੀ ਅਪੀਲ ਕੀਤਾ ਵੀ ਸਾਡੀ ਫੋਨ ਤੇ ਘੱਟੋ ਘੱਟ ਗੱਲ ਕਰਾਉਣੀ ਚਾਹੀਦੀ ਹੈ ਜੀ।
ਐਨ ਐਸ ਏ ਵਰਗੇ ਕੇਸ ਦਾ ਸਾਹਮਣਾ ਤੇ ਬੱਚਿਆਂ ਦੀ ਫੋਨ ਤੇ ਵੀ ਗੱਲ ਹੋ ਨਹੀਂ ਰਹੀ। ਤੇ ਬੱਚੇ ਜਦੋਂ ਇਹ ਸੁਣਦੇ ਨੇ ਕਿ ਉਹਨਾਂ ਦੇ ਪਾਪਾ, ਅਸੀਂ ਵੀ ਚਰਚਾ ਕੀਤੀ ਸੀ Awaaz E Khalak ਵੱਲੋਂ, ਜਦੋਂ ਉਹਨਾਂ ਦੇ ਪਿਤਾ ਜੀ ਬਿਮਾਰ ਹੁੰਦੇ ਨੇ ਜੇਲ੍ਹ ਦੇ ਵਿੱਚ, ਹੁਣ ਹਸਪੀਟਲ ਦੇ ਵਿੱਚ ਕਾਲਜਾ ਬਾਹਰ ਆ ਜਾਂਦਾ ਸਾਰੇ ਪਰਿਵਾਰ ਦਾ, ਜਦੋਂ ਪਤਾ ਹੈ ਵੀ ਅੱਖਾਂ ਤੋਂ ਪਰੇ ਹੋ ਰਿਹਾ ਸਾਰਾ ਕੁਝ, ਹੋ ਕੀ ਰਿਹਾ ਇਹ ਵੀ ਨਹੀਂ ਪਤਾ। ਤੇ ਬਹੁਤੇ ਲੋਕ ਹਨਾ ਸ਼ੱਕ ਦੀ ਨਿਗਾਹ ਤੇ ਇਹ ਵੀ ਕਹਿੰਦੇ ਨੇ ਵੀ ਸਰੀਰਕ ਤੌਰ ਤੇ ਕੋਈ ਨੁਕਸਾਨ ਨਾ ਕਿਸੇ ਵਜ੍ਹਾ ਕਰਕੇ ਹੋ ਜਾਵੇ। ਇਹ ਸਾਰਾ ਕੁਝ ਜਦੋਂ ਪਰਿਵਾਰ ਦੇ ਉਹਨਾਂ ਦਾ ਕਾਲਜਾ ਬਾਹਰ ਨੂੰ ਆਉਂਦਾ, ਇੱਕ ਪਰਿਵਾਰ ਦੇ ਚਲੋ ਉਹਨਾਂ ਦੇ ਭਾਵਨਾਵਾਂ ਦੇ ਵਹਿਣ 'ਚ ਕਸੂਰ ਵੀ ਹੋ ਸਕਦੇ ਨੇ ਜੀ, ਇੱਕ ਅਲੱਗ ਮੈਟਰ ਆ। ਪਰ ਹੁਣ ਬਾਹਰ ਆਉਣ ਦੀਆਂ ਸੰਭਾਵਨਾਵਾਂ ਤਾਂ ਫੇਰ ਖਤਮ ਹੁੰਦੀਆਂ ਜਾਂਦੀਆਂ ਨੇ। ਜਦੋਂ ਪ੍ਰਧਾਨ ਮੰਤਰੀ ਬਾਜੇਕੇ ਭਗਵੰਤ ਸਿੰਘ ਹੋਰਾਂ ਦੀ ਜਿਹੜੀ ਸਿਹਤ ਆ, ਉਹ ਹਸਪਤਾਲ ਦਾਖਲ ਸੀ ਤੇ ਬਾਕੀ ਸਾਥੀਆਂ ਤੇ ਐਨ ਐਸ ਏ ਫੇਰ ਵਧਾ ਦਿੱਤੀ ਗਈ ਹੈ। ਜਦੋਂ ਐਨ ਐਸ ਏ ਵੱਧਦੀ ਹੈ ਵਾਰ-ਵਾਰ, ਫਿਰ ਸੰਭਾਵਨਾ ਜਿਹੜੀ ਬਾਹਰ ਆਉਣ ਦੀ ਉਹ ਘਟ ਜਾਂਦੀ ਹੈ। ਹਾਂ, ਭਾਈ ਅਮ੍ਰਿਤਪਾਲ ਸਿੰਘ ਦਾ ਕੇਸ ਕੁਝ ਹੋਰ ਤਰ੍ਹਾਂ ਦਾ, ਕਿਉਂਕਿ ਉਹ ਐਮ ਪੀ ਚੁਣੇ ਗਏ ਨੇ, ਮੈਂਬਰ ਪਾਰਲੀਮੈਂਟ, ਤੇ ਕਨਸਟੀਟਿਊਸ਼ਨਲੀ ਉਹਨਾਂ ਦਾ ਹੱਕ ਬਣਦਾ ਕਿ ਉਹ ਦੇਸ਼ ਦੇ ਸੰਵਿਧਾਨ ਨੂੰ ਮੰਨਣ ਵਾਲੇ ਤੇ ਦੇਸ਼ ਦੇ ਕਾਨੂੰਨ ਬਣਾਉਣ ਵਾਲੇ ਮੈਂਬਰ ਆਫ ਪਾਰਲੀਮੈਂਟ ਬਣੇ ਨੇ ਤੇ ਉਹਨਾਂ ਨੇ ਦੇਸ਼ ਦੀ ਸੰਸਦ ਵਿੱਚ ਜਾ ਕੇ ਪ੍ਰੋਟੋਕਾਲ ਮੁਤਾਬਕ ਕੰਮ ਆ ਜਿਹੜਾ ਉਹ ਕਰਨਾ। ਹੁਣ ਜਿੱਥੋਂ ਤੱਕ ਸੰਭਾਵਨਾ ਸਾਥੀਆਂ ਦੀ ਸੰਭਾਵਨਾ ਹਾਲ ਦੀ ਘੜੀ ਬਹੁਤ ਘੱਟ ਆ, ਪੈਰੋਲ ਦੀ ਅਰਜ਼ੀ ਤੇ ਕੋਈ ਗੌਰ ਨਹੀਂ ਹੋ ਰਹੀ। ਤੇ ਹੁਣ ਜਿਹੜੀ ਗੱਲ ਰਹੀ ਭਾਈ ਅਮ੍ਰਿਤਪਾਲ ਸਿੰਘ ਦੇ ਬਾਹਰ ਆਉਣ ਦੀ, ਉਹ ਅਦਾਲਤੀ ਕੇਸ ਤੇ ਅਦਾਲਤਾਂ ਤੇ ਹੁਣ ਪ੍ਰੋਫੈਸਰ ਪ੍ਰੇਮ ਸਿੰਘ ਚੰਦੂਮਾਜਰੀ ਹੋਰਾਂ ਨੇ ਜਾਂ ਹੋਰ ਸਿੱਖ ਜਥੇਬੰਦੀਆਂ ਨੇ ਇੱਕ ਅਨੰਦਪੁਰ ਸਾਹਿਬ ਦੀ ਧਰਤੀ ਤੋਂ ਅਰਦਾਸ ਕਰਕੇ ਭਾਈ ਅਮ੍ਰਿਤਪਾਲ ਸਿੰਘ ਦੀ ਰਿਹਾਈ ਦਾ ਮਤਾ ਵੀ ਮੇਰੇ ਖਿਆਲ ਮੁਤਾਬਕ ਸੰਗਤਾਂ ਨੇ ਪਾਸ ਕਰਕੇ, ਜਾਂ ਮੰਗ ਸੰਘਰਸ਼ ਕਹਿ ਲਓ ਜਾਂ ਮੋਰਚਾ ਕਹਿ ਲਓ, ਕਿੱਧਰ ਨੂੰ ਤੁਰਦੀ ਹੈ ਗੱਲ। ਇਸ ਤੋਂ ਪਹਿਲਾਂ ਅੰਮ੍ਰਿਤਸਰ ਵਿੱਚ ਭਾਈ ਅਮ੍ਰਿਤਪਾਲ ਸਿੰਘ ਖਾਲਸਾ ਦੇ ਪਰਿਵਾਰ ਵੱਲੋਂ ਵੀ ਮੋਰਚਾ ਲਾਇਆ ਗਿਆ ਸੀ।
ਪਰਿਵਾਰ ਵੱਲੋਂ
ਹੁਣ ਇਹ ਗੱਲ ਆ ਜਿਹੜੀ ਪੰਜਾਬ ਦੇ ਵਿੱਚ ਹੋਰ ਪਾਸੇ ਨੂੰ ਸ਼ੁਰੂ ਹੋਣ ਜਾ ਰਹੀ ਹੈ। ਭਾਈ ਅਮ੍ਰਿਤਪਾਲ ਸਿੰਘ ਦੀ ਰਿਹਾਈ ਹਾਲ ਦੀ ਘੜੀ ਸਮੇਂ ਦੀ ਗਰਦਿਸ਼ ਵਿੱਚ ਅਲੋਪ ਹੈ। ਰਿਹਾ ਉਹਨਾਂ ਨੂੰ ਸਰਕਾਰ ਨੂੰ ਕਰਨਾ ਚਾਹੀਦਾ ਹੈ, ਪਰ ਹਾਲੇ ਕੁਐਸਚਨ ਚਿੰਨ੍ਹ ਲੱਗਾ ਹੋਇਆ, ਕਿਉਂਕਿ ਸਪੀਕਰ ਨੇ ਸਹੁੰ ਚੁੱਕਣੀ ਹੈ, ਸਪੀਕਰ ਨੇ ਬਣਨਾ, ਸਪੀਕਰ ਚੁਣੇ ਜਾਣ ਤੋਂ ਬਾਅਦ ਉਹਨਾਂ ਨੇ ਮੈਂਬਰਾਂ ਨੂੰ ਇਨਵੀਟੇਸ਼ਨ ਦੇਣਾ, ਇਨਵਾਈਟ ਕਰਨਾ ਸਹੁੰ ਚੁੱਕਣ ਵਾਸਤੇ। ਫਿਰ ਮੈਂਬਰਾਂ ਨੇ ਸਟੇਟ ਵਾਈਜ਼ ਸਹੁੰ ਚੁੱਕਣੀ ਆ ਉੱਥੇ ਜਾ ਕੇ। ਜਦੋਂ ਸਟੇਟ ਵਾਈਜ਼ ਸਹੁੰ ਚੁੱਕਣੀ ਆ, ਉਦੋਂ ਸਰਕਾਰ ਕੀ ਫੈਸਲਾ ਕਰਦੀ ਆ। ਗੱਲ ਲਗਭਗ ਨੇੜੇ ਆ, ਇਸੇ ਮਹੀਨੇ ਦੇ ਵਿੱਚ ਸਪੀਕਰ ਦੀ ਚੋਣ ਹੋ ਜਾਣੀ ਆ। ਉਹ ਤੋਂ ਬਾਅਦ ਮੈਂਬਰ ਸਾਹਿਬਾਨ ਨੇ ਸਹੁੰ ਚੁੱਕਣੀ ਆ, ਮੰਤਰੀ ਮੰਡਲ ਸਹੁੰ ਚੁੱਕ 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 ਸਕਿਆ। ਤੇ ਹੁਣ ਭਾਈ ਅਮ੍ਰਿਤਪਾਲ ਸਿੰਘ ਖਾਲਸਾ ਦੀ ਰਿਹਾਈ ਹੈ ਜਿਹੜੀ, ਉਹ ਸਪੀਕਰ ਦੀ ਚੋਣ ਤੋਂ ਬਾਅਦ ਹਾਲਾਤਾਂ ਮੁਤਾਬਕ ਪਰਿਸਥਿਤੀਆਂ ਵਿੱਚੋਂ ਕੀ ਸਾਹਮਣੇ ਆਉਂਦਾ ਉਹਦੇ ਉੱਤੇ ਖੜੀ ਹੈ। ਤੇ ਹਾਲ ਦੀ ਘੜੀ ਮਤਲਬ ਭਾਈ ਅਮ੍ਰਿਤਪਾਲ ਸਿੰਘ ਦੀ ਸੰਭਾਵਨਾ ਜਿਹੜੀ ਰਿਹਾਈ ਦੀ ਹਲੇ ਘੱਟ ਆ, ਪਰੰਤੂ ਸਪੀਕਰ ਦੀ ਚੋਣ ਤੋਂ ਬਾਅਦ ਸਰਕਾਰ ਜੇਲ੍ਹ ਵਿੱਚ ਸਹੁੰ ਚੁਕਾਉਂਦੀ ਹੈ ਭਾਈ ਅਮ੍ਰਿਤਪਾਲ ਸਿੰਘ ਖਾਲਸਾ ਨੂੰ, ਜੇਲ੍ਹ ਤੋਂ ਬਾਹਰ ਲਿਆ ਕੇ ਸਪੀਕਰ ਦੇ ਕੈਬਨ ਵਿੱਚ ਸਹੁੰ ਚੁਕਾਉਂਦੀ ਆ, ਜਾਂ ਇੱਕ ਸਪੀਕਰ ਦੇ ਨੇੜੇ ਇੱਕ ਸੈਕਟਰੀਏਟ ਸਪੀਕਰ ਸਾਹਿਬ ਦੇ ਜਿਹੜਾ ਕਾਰਿਆਲਾ ਹੁੰਦਾ ਉਹਦੇ ਵਿੱਚ ਬਣਿਆ ਹੁੰਦਾ, ਉੱਥੇ ਲਿਆ ਕੇ ਸਹੁੰ ਚੁਕਾਉਂਦੀ ਆ, ਜਾਂ ਬਕਾਇਦਾ ਤੌਰ ਤੇ ਲੋਕ ਸਭਾ ਦੇ ਵਿੱਚ ਜਿੱਥੇ ਬਾਕੀ ਲੋਕ ਸਹੁੰ ਚੁੱਕਦੇ ਨੇ ਉੱਥੇ ਸਹੁੰ ਚੁਕਾਉਣੀ ਆ।
ਵੀਡੀਓ ਕਾਨਫਰੰਸਿੰਗ ਰਾਹੀਂ।
ਸਹੁੰ ਜ਼ਰੂਰ ਚੁਕਾਉਣੀ ਚਾਹੀਦੀ ਹੈ ਤੇ ਸਹੁੰ ਜਿੱਥੇ ਚੁਕਾਉਣੀ ਹੈ ਇਹ ਫੈਸਲਾ ਸਪੀਕਰ ਬਣਨ ਤੋਂ ਬਾਅਦ ਸਰਕਾਰ ਨੇ ਕਰਨਾ ਹੈ। ਤੇ ਅੱਜ ਇੰਨਾ ਹੀ।
ਬਿਲਕੁਲ ਜੀ, ਬਹੁਤ ਬਹੁਤ ਧੰਨਵਾਦ ਬਰਮਾਲੀਪੁਰ ਸਾਹਿਬ ਸਾਹਿਬ ਤੁਹਾਡਾ। ਦੋਸਤੋ, ਅਸੀਂ ਗੱਲ ਕੀਤੀ ਹੈ ਭਾਈ ਅਮ੍ਰਿਤਪਾਲ ਸਿੰਘ ਤੇ ਉਹਨਾਂ ਦੇ ਸਾਥੀਆਂ ਦੀ ਵੀ ਕਦੋਂ ਜੇਲ੍ਹ ਤੋਂ ਬਾਹਰ ਆਉਣਗੇ। ਆਸ ਕਰਦੇ ਹਾਂ ਵੀ ਜਲਦੀ ਆਉਣ ਤੇ ਸਾਰੇ Awaaz E Khalak ਵੱਲੋਂ ਵੀ ਅਪੀਲ ਹੈਗੀ ਆ ਵੀ ਅਰਦਾਸਾਂ ਕੀਤੇ ਜਾਣ, ਜਿਵੇਂ ਕਿ ਉਹਨੇ ਪਰਿਵਾਰ ਦੇ ਵੱਲੋਂ, ਬਾਜੇਕੇ ਪਰਿਵਾਰ ਦੇ ਵੱਲੋਂ ਕਿਹਾ ਜਾਂਦਾ ਹੈਗਾ ਵੀ ਸਾਡੇ ਬੱਚਿਆਂ ਦੇ ਵੱਲੋਂ ਕਿਹਾ ਜਾਂਦਾ, ਸਾਡੇ ਪਿਤਾ ਜੀ ਜਾਂ ਹੋਰਾਂ ਦੇ ਪਰਿਵਾਰਾਂ ਦੇ ਵੱਲੋਂ ਕਿਹਾ ਜਾਂਦਾ ਸਾਡੇ ਬੱਚੇ ਬਾਹਰ ਆਉਣ ਤਾਂ ਜੋ ਚੰਗੇ ਕੰਮ ਲੱਗਣ, ਵਧੀਆ ਕੰਮ ਕਰ ਰਹੇ ਸੀ, ਹੋਰ ਕਰਨ ਵਧੀਆ ਆ ਕੇ ਕੰਮ, ਜੋ ਕਿ ਇੱਕ ਦੇਸ਼ ਦੇ ਲਈ ਚੰਗੇ ਜਿਹੜੇ ਸਾਬਤ ਹੋਣ। ਤੇ ਜਲਦੀ ਤੁਹਾਡੀ ਕਚਹਿਰੀ ਦੇ ਵਿੱਚ ਨਵਾਂ ਚਰਚਾ ਲੈ ਕੇ ਫੇਰ ਹਾਜ਼ਰ ਹੋਵਾਂਗੇ। ਮੈਨੂੰ ਦਿਓ ਇਜਾਜ਼ਤ, ਸਤਿ ਸ੍ਰੀ ਅਕਾਲ। ਵੇਖਦੇ ਰਹੋ Awaaz E Khalak.